ਅਗਲੀ ਖਬਰ ਵੱਲ ਚੱਲੀਏ ਰਾਜਕਨਵੀਰ ਸਿੰਘ ਜੀ, ਇਹ ਬੜੀ ਅਹ, ਖਤਰਨਾਕ ਖਬਰ ਆ। ਜਦੋਂ ਤੋਂ ਹੀ ਟਰਾਂਸ ਨੈਸ਼ਨਲ ਰਿਪਰੈਸ਼ਨ ਦੀ ਗੱਲਬਾਤ ਹੋ ਰਹੀ ਹੈਗੀ ਆ, ਯੂ ਐਸ ਏ ਤੇ ਕੈਨੇਡਾ ਦੇ ਵਿੱਚ ਭਾਈ ਹਰਦੀਪ ਸਿੰਘ ਨਿੱਜਰ ਹੋਣਾ ਦਾ ਕਤਲ ਤੇ ਉਸ ਤੋਂ ਬਾਅਦ ਗੁਰਪਤਵੰਤ ਸਿੰਘ ਪੰਨੂ ਹੋਣਾ ਨੂੰ ਮਾਰਨ ਦੀ ਕੋਸ਼ਿਸ਼ ਜੋ ਨਿਖਿਲ ਗੁਪਤਾ ਵੱਲੋਂ ਕੀਤੀ ਗਈ ਆ, ਤੇ ਉਸ ਸਾਰੇ ਮਾਹੌਲ ਤੋਂ ਹੁਣ ਇੱਕ ਤਰ੍ਹਾਂ ਦੇ ਨਾਲ ਭਾਰਤੀ ਸਰਕਾਰ ਨੇ ਆਪਣੇ ਏਜੰਟ ਤਾਂ ਜਿਹੜੇ ਰਾਅ ਦੇ ਬਹੁਤ ਸਾਰੇ ਸੀ ਉਹ ਕੱਢ ਲਏ ਅਮਰੀਕਾ ਕੈਨੇਡਾ ਦੇ ਵਿੱਚੋਂ, ਪਰ ਉਹਨਾਂ ਨੇ ਹੁਣ ਇੱਕ ਹੋਰ ਫਰੰਟ ਦੇ ਉੱਤੇ ਜਿਹੜਾ ਕੰਮ ਸ਼ੁਰੂ ਕਰ ਦਿੱਤਾ ਆ, ਸਿੱਖਾਂ ਨੂੰ ਪੂਰੀ ਦੁਨੀਆ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਬਦਨਾਮ ਕਰਨਾ ਆ।
ਹੂੰ ਹੂੰ ਹਮਲੇ ਸ਼ੁਰੂ
ਟੋਟਲੀ ਜਿਹੜਾ ਇੰਡੀਆ ਦਾ ਜਿਹੜਾ ਮੀਡੀਆ ਆ ਇਸ ਟਾਈਮ ਸ਼ਰੇਆਮ ਲੱਗਾ ਹੋਇਆ ਆ। ਇੱਕ ਤੁਹਾਨੂੰ ਛੋਟੀ ਜਿਹੀ ਉਦਾਹਰਨ ਦੱਸਣ ਲੱਗਾ, ਇੱਥੋਂ ਤੁਸੀਂ ਅੰਦਾਜ਼ਾ ਲਾ ਲਿਓ, ਅਹ ਅੱਜ ਦੀ ਡੇਟ ਦੇ ਵਿੱਚ ਇੰਡੀਆ 'ਚ ਬਹੁਤ ਸਾਰੇ ਜਿਹੜੇ ਅਹ ਇੰਡੀਆ ਪੱਖੀ ਅਹ ਜਿਹੜੇ ਉੱਥੇ ਦੇ ਉਹਨਾਂ ਦੇ ਜੌਬ ਕਰਨ ਵਾਲੇ ਆ ਜਾਂ ਕੋਈ ਮਿਲਟਰੀ 'ਚ ਆ, ਪੱਗਾਂ ਬੰਨ੍ਹ ਕੇ ਉਹ ਸਿੱਖਾਂ ਨੂੰ ਬਦਨਾਮ ਕਰ ਰਹੇ ਆ। ਕੱਲਾ ਸਿੱਖਾਂ ਨੂੰ ਨਹੀਂ, ਗੁਰੂ ਘਰਾਂ ਨੂੰ ਵੀ, ਵੀ ਜੀ ਅਮਰੀਕਾ ਕੈਨੇਡਾ ਦੇ ਜਿਹੜੇ ਗੁਰੂ ਘਰ ਆ ਉੱਥੇ ਡਰੱਗ ਦਾ ਪੈਸਾ ਆਉਂਦਾ, ਉਹ ਡਰੱਗ ਦਾ ਪੈਸਾ ਜਿਹੜੇ ਆ ਉਹ ਖਾਲਿਸਤਾਨੀਆਂ ਨੂੰ ਦਿੰਦੇ ਆ, ਉਹ ਉੱਥੇ ਜਿਹੜੇ ਰੌਲਾ ਪਾਉਂਦੇ ਹੈਗੇ ਆ। ਇਹ ਸ਼ਰੇਆਮ ਸਿੱਖਾਂ ਤੋਂ ਉਹ ਕੁਹਾ ਰਹੇ ਆ ਤੇ ਪੂਰੇ ਇੰਡੀਆ ਦੇ ਵਿੱਚ ਮੀਡੀਆ 'ਚ ਇਹ ਜ਼ਹਿਰ ਫੈਲਾਈ ਜਾ ਰਹੀ ਆ। ਪਿਛਲੇ ਦਿਨਾਂ ਦੇ ਵਿੱਚ ਸਰੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਇਹ ਮੈਂ ਕੈਨੇਡਾ ਦੀ ਕੈਨੇਡੀਅਨ ਬ੍ਰਾਡਕਾਸਟਿੰਗ ਕਾਰਪੋਰੇਸ਼ਨ ਜੋ ਉਹਨਾਂ ਦੀ ਨਿਊਜ਼ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਹਾਂ ਅਗਸਤ ਚਾਰ ਦੀ ਆ, ਕੱਲ ਦੀ ਆ।
ਜੀ,
ਇੱਕ ਪਾਕਿਸਤਾਨੀ ਮੂਲ ਦਾ ਬੰਦਾ ਰਾਹਿਤ ਰਾਓ ਜੋ ਲਗਭਗ ਤੀਹ ਸਾਲਾਂ ਤੋਂ ਸਰੀ 'ਚ ਰਹਿੰਦਾ ਹੈ, ਉਹਦਾ ਆਪਣਾ ਉੱਥੇ ਬਿਜ਼ਨਸ ਆ ਮਨੀ ਐਕਸਚੇਂਜ ਦਾ। ਉਹਦਾ ਕਿਸੇ ਕਸਟਮਰ ਦੇ ਨਾਲ ਲੜਾਈ ਝਗੜਾ ਹੋ ਗਿਆ, ਉਹ ਬੰਦੇ ਨੇ ਉਹਦੇ ਤੇ ਅੱਗ ਸਿੱਟਤੀ ਤੇ ਉਹਨੂੰ ਉਹ ਥੋੜੀ ਅੱਗ ਲੱਗ ਗਈ ਤੇ ਝੁਲਸ ਗਿਆ ਤੇ ਉਹਨੂੰ ਹਸਪਤਾਲ ਪਹੁੰਚਾਇਆ ਗਿਆ। ਅਹ ਇਸ ਟਾਈਮ ਵੀ ਉਹ ਅਹ ਸਰੀ ਦੀ ਜਿਹੜੀ ਆਰ ਸੀ ਐਮ ਪੀ ਆ ਉਹ ਇਹ ਕਹਿ ਰਹੀ ਆ ਵੀ ਉਹ ਅਹ ਜਿਹੜਾ ਹਸਪਤਾਲ ਦੇ ਵਿੱਚ ਜੇਰੇ ਇਲਾਜ ਦੇ ਵਿੱਚ ਹੈਗਾ ਆ ਤੇ ਉਸ ਨੂੰ ਜਿਹੜਾ ਅੱਗ ਲਾਉਣ ਵਾਲਾ ਬੰਦਾ ਕੋਈ ਪੱਚੀ ਤੋਂ ਤੀਹ ਸਾਲ ਦਾ ਦੱਸਿਆ ਜਾ ਰਿਹਾ ਆ ਤੇ ਮਿੰਨੀ ਕੂਪਰ ਦੇ ਵਿੱਚ ਉਹ ਭੱਜ ਗਿਆ, ਉਹਦੀ ਫੋਟੋ ਵੀ ਆਈ ਆ ਤੇ ਪੁਲਿਸ ਵੀ ਉਹਨੂੰ ਜਿਹੜੀ ਲੱਭ ਰਹੀ ਹੈਗੀ ਆ। ਭਾਰਤ ਦੇ ਵਿੱਚ ਜਿਹੜਾ ਇੰਡੀਆ ਦਾ ਮੀਡੀਆ ਆ, ਗੋਦੀ ਮੀਡੀਆ, ਉਹ ਮੈਂ ਤੁਹਾਨੂੰ ਚੈਨਲਾਂ ਦੇ ਨਾਮ ਹੀ ਦੱਸੂਗੇ। ਅਨਫੋਰਚੂਨੇਟ ਪਾਰਟ ਇਹ ਆ ਵੀ ਆਪਾਂ ਸਾਰੇ ਉਹ ਚੈਨਲ ਦੇਖਦੇ ਵੀ ਆ, ਬਹੁਤ ਸਾਰੇ ਜਿਹੜੇ ਆਪਣੇ ਭੈਣ ਭਰਾ ਆ। ਸੋ ਉਹਨਾਂ ਚੈਨਲਾਂ ਨੇ ਇਹ ਖਬਰ ਚਲਾਈ ਵੀ ਪਾਕਿਸਤਾਨ ਦਾ ਇੱਕ I S I ਦਾ ਜਿਹੜਾ ਏਜੰਟ ਆ ਉਹ ਭਾਈ ਹਰਦੀਪ ਸਿੰਘ ਨਿੱਜਰ ਹੋਣਾ ਦੇ ਕਤਲ ਤੋਂ ਬਾਅਦ ਜਿੰਨੇ ਵੀ ਜਿਹੜੇ ਪ੍ਰੋਟੈਸਟ ਹੋਏ ਆ ਉਹਨਾਂ ਦੇ ਵਿੱਚ ਉਹ ਹਾਜ਼ਰ ਹੁੰਦਾ ਸੀ, I S I ਉਹਨਾਂ ਨੂੰ ਪੈਸੇ ਦਿੰਦੀ ਸੀ ਬੰਦੇ ਇਕੱਠੇ ਕਰਨ ਦੇ ਲਈ ਤੇ ਉਸ ਬੰਦੇ ਦੇ ਉੱਤੇ ਜਿਹੜੀ ਆ ਅੱਗ ਲਾਈ ਗਈ ਹੈਗੀ ਆ। ਇਹਨਾਂ ਚੈਨਲਾਂ ਦੇ ਵਿੱਚ ਬਹੁਤ ਪ੍ਰੋਮੀਨੈਂਟ ਜਿਹੜੇ ਨਿਊਜ਼ਪੇਪਰ ਜਾਂ ਟੀਵੀ ਸਟੇਸ਼ਨ ਆ, ਮੈਂ ਤੁਹਾਨੂੰ ਦੱਸਣ ਲੱਗਾ, ਇੰਡੀਆ ਦਾ Outlook, Mint, Free Press Journal, ਬਿਜ਼ਨਸ ਟ੍ਰੇਡਰ, ਨਿਊਜ਼ ਅਠਾਰਾਂ ਉੱਥੇ ਦਾ T V channel, India Today, A B P T V ਜਿਹੜਾ ਚੈਨਲ ਹੈਗਾ, ਹਿੰਦੁਸਤਾਨ ਟਾਈਮਜ਼, ਆਰਗੇਨਾਈਜ਼ਰ, ਇਹ ਸਾਰੀਆਂ ਅਖਬਾਰਾਂ ਨੇ ਫਰੰਟ ਦੇ ਉੱਤੇ ਇਹ ਸਟੋਰੀ ਲਾਈ ਭਈ ਭਾਈ ਨਿੱਜਰ ਹੋਣਾ ਦੇ ਕਤਲ ਤੋਂ ਬਾਅਦ ਜਿਹੜੇ ਖਾਲਿਸਤਾਨੀਆਂ ਦੇ ਪ੍ਰੋਟੈਸਟ ਹੁੰਦੇ ਆ, ਉਹਨਾਂ ਦਾ ਜਿਹੜਾ ਮੇਨ ਫਾਈਨੈਂਸਰ ਆ, ਮੇਨ ਪੈਸੇ ਦੇਣ ਵਾਲਾ, ਜਿਹਨੂੰ I S I Pakistan ਦੀ ਦਿੰਦੀ ਆ, ਤੇ ਉਹ ਬੰਦੇ ਦੇ ਨੂੰ ਅੱਗ ਲਾਈ ਗਈ ਹੈਗੀ ਆ।
ਜੀ,
ਦੇਖੋ ਕਿੱਦਾਂ ਬਦਨਾਮ ਕੀਤਾ ਜਾ ਰਿਹਾ। ਉਸ ਬੰਦੇ ਦਾ ਸਿੱਖਾਂ ਨਾਲ ਕੋਈ ਲੈਣਾ ਦੇਣਾ ਨਹੀਂ, ਨਾ ਕਦੇ ਉਹ ਸਿੱਖਾਂ ਦੇ ਪ੍ਰੋਟੈਸਟ ਦੇ ਵਿੱਚ ਗਿਆ। ਤੀਹ ਸਾਲਾਂ ਤੋਂ ਉਹ ਕੈਨੇਡਾ ਦਾ ਸਿਟੀਜ਼ਨ ਆ। ਪਾਕਿਸਤਾਨ ਦੀ ਸਰਕਾਰ ਦੇ ਉਲਟ ਉਹਦੀਆਂ ਕਈ ਵੀਡੀਓਜ਼ ਆ ਮੈਂ ਦੇਖਦਾ, ਬੋਲਦਾ ਰਹਿੰਦਾ ਆ ਉਹ, ਸ਼ਾਇਦ ਇਮਰਾਨ ਖਾਨ ਦਾ ਉਹ ਸਪੋਰਟਰ ਸੀ। ਹੁਣ ਜਿਹੜੀਆਂ ਅਮਰੀਕਾ ਜਾਂ ਕੈਨੇਡਾ ਦੀ ਨਿਊਜ਼ ਆ, ਉਹ ਦੇਖੋ ਵੀ ਸੀ ਬੀ ਸੀ ਨੇ, ਯਾਹੂ ਨੇ, ਐਮ ਐਸ ਐਨ ਨੇ, ਸੰਡੇ ਗਾਰਡੀਅਨ ਨੇ, ਇਹ ਸਾਰਾ ਕੁਝ ਜੋ ਮੈਂ ਪਹਿਲਾਂ ਤੁਹਾਨੂੰ ਨਿਊਜ਼ ਦੇ ਵਿੱਚ ਸ਼ੇਅਰ ਕੀਤਾ ਉਹ ਦੱਸਿਆ। ਕਿਤੇ ਵੀ ਉਹਨੇ ਸਿੱਖਾਂ ਦਾ ਨਾਂ ਨਹੀਂ ਲਿਆ, ਕਿਤੇ ਪ੍ਰੋਟੈਸਟ ਦਾ ਨਾਂ ਨਹੀਂ ਲਿਆ, ਕਿਤੇ ਭਾਈ ਨਿੱਜਰ ਦਾ ਨਾਂ ਨਹੀਂ ਲਿਆ।
ਧੱਕੇ ਨਾਲ ਜੋੜਿਆ।
ਇੰਨਾ ਜ਼ਿਆਦਾ ਜਿਹੜਾ ਝੂਠ ਆ। ਹੁਣ ਤੁਸੀਂ ਦੇਖੋ ਇੰਡੀਆ ਦੇ ਵਿੱਚ ਐਡੀ ਵੱਡੀ ਪੋਪੂਲੇਸ਼ਨ ਆ, ਜਦੋਂ ਉਹ ਇੰਨੇ ਟੀਵੀ ਸਟੇਸ਼ਨਸ, ਇੰਨੇ ਨਿਊਜ਼ ਪੇਪਰ ਤੇ ਖਬਰ ਦੇਖੂਗੀ ਤੇ ਉਹ ਸੋਚੂਗੇ ਵੀ ਹਾਂ ਸੱਚੀ ਜੀ ਇਹ ਆਹ ਕੁਝ ਇਹ ਚੱਲ ਰਿਹਾ ਹੈਗਾ। ਸੋ ਜਿੱਥੇ ਆਪਾਂ ਸਹੀ ਖਬਰ ਸ਼ੇਅਰ ਕਰਦੇ ਹੈਗੇ ਆ, ਉਹ ਸਾਡੇ ਵਰਗੇ ਚੈਨਲਾਂ ਨੂੰ ਤਾਂ ਇੰਡੀਆ ਦੇ ਵਿੱਚ ਬੰਦ ਕੀਤਾ ਜਾਂਦਾ ਆ, ਜਿਹੜੇ ਝੂਠ ਦੀਆਂ ਖਬਰਾਂ ਫੈਲਾਉਂਦੇ ਆ ਉਹ ਅਮਰੀਕਾ ਕੈਨੇਡਾ 'ਚ ਆ ਰਹੇ ਆ। ਸੋ ਅਮਰੀਕਾ ਕੈਨੇਡਾ 'ਚ ਵੱਸਦੇ ਜਿਹੜੇ ਸਿੱਖ ਆ ਜਾਂ ਪੰਜਾਬੀ ਆ, ਉਹਨਾਂ ਨੂੰ ਵੀ ਇਹ ਸੋਚਣਾ ਪੈਣਾ ਵੀ ਭਾਈ ਜਿਹੜੇ ਝੂਠੀਆਂ ਖਬਰਾਂ ਫੈਲਾਉਂਦੇ ਆ ਆਪਣੀਆਂ ਸਰਕਾਰਾਂ ਨੂੰ, ਅਹ ਇੱਥੇ ਐਫ ਸੀ ਸੀ ਆ ਜਾਂ ਕੈਨੇਡਾ ਦੇ ਵਿੱਚ ਹੈਗੀ ਆ, ਉਹਨਾਂ ਆਪਣੇ ਲੀਡਰਾਂ ਨੂੰ, ਉਹਨਾਂ ਨੂੰ ਈਮੇਲਸ ਕਰੋ ਖਬਰਾਂ ਦੀਆਂ ਵੀ ਆਹ ਦੇਖੋ ਸਾਡੇ ਮੁਲਕਾਂ ਦੇ ਨਿਊਜ਼ਪੇਪਰ ਦੀ ਨਿਊਜ਼ ਆ, ਆਹ ਇੰਡੀਆ ਦੇ ਨਿਊਜ਼ਪੇਪਰਾਂ ਦੀ ਜਾਂ ਟੀਵੀ ਸਟੇਸ਼ਨਾਂ ਦੀ ਨਿਊਜ਼ ਆ, ਕਿਸ ਤਰ੍ਹਾਂ ਉਹ ਕੈਨੇਡਾ ਨੂੰ, ਕੱਲਾ ਇਹ ਨਹੀਂ ਵੀ ਸਿੱਖਾਂ ਨੂੰ ਬਦਨਾਮ ਕਰਦੇ ਆ, ਉਹ ਕੈਨੇਡਾ ਨੂੰ ਤੇ ਅਮਰੀਕਾ ਨੂੰ ਵੀ ਬਦਨਾਮ ਕਰ ਰਹੇ ਆ ਵੀ ਇੱਥੇ ਪੀਸਫੁਲੀ ਸਾਰੇ ਧਰਮਾਂ ਦੇ ਲੋਕ ਬੜੇ ਵਧੀਆ ਤਰੀਕੇ ਦੇ ਨਾਲ ਰਹਿ ਰਹੇ ਆ, ਤੇ ਦੁਨੀਆ ਨੂੰ ਭਾਰਤ ਦਾ ਜਿਹੜਾ ਮੀਡੀਆ ਆ ਉਹ ਕੀ ਸ਼ੋਅ ਕਰ ਰਿਹਾ ਹੈਗਾ ਆ।
ਜੀ ਬਿਲਕੁਲ। ਇਹ ਇਹ ਹੀ ਨਹੀਂ ਹਰਜੋਤ ਸਿੰਘ ਜੀ, ਇਹਨਾਂ ਦਾ ਇਹ ਹੁਣ ਪੱਕਾ ਨਵਾਂ ਟ੍ਰੈਂਡ ਆ। ਜਿਹੜੇ ਇੰਡੀਆ ਦੇ ਰਾਈਟ ਵਿੰਗ ਹਿੰਦੂਤਵ ਵਾਲੇ ਆ, ਉਹ ਬਾਹਰਲੇ ਮੁਲਕਾਂ ਦੇ ਹੋਰ ਜਿਹੜੇ ਰਾਈਟ ਵਿੰਗ ਦੇ ਨਾਲ ਜੁੜ ਕੇ ਸਿੱਖਾਂ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਆ। ਆ ਥੋੜੇ ਦਿਨ ਪਹਿਲਾਂ ਦੀ ਗੱਲ ਆ ਕੈਨੇਡਾ ਦੀ ਹੋਈ, ਜਿੱਥੇ ਇੱਕ ਬਜ਼ੁਰਗ ਦੀ ਏ ਆਈ ਦੇ ਨਾਲ ਜਨਰੇਟਡ ਫੋਟੋ ਦੇ ਨਾਲ ਕੀ ਹੋ ਹੱਲਾ ਜਿਹੜਾ ਉਹ ਮਚਾਇਆ ਵੀ ਉਹ
ਜਾਂ ਉਹ ਸ਼ੋਅ ਕਰਦਾ ਵੀ ਉਹ ਬਾਥਰੂਮ ਕਰਦਾ ਆ ਜੀ ਇੱਕ
ਗੈਸ ਸਟੇਸ਼ਨ ਦੇ ਬਾਹਰ,
ਗੈਸ ਸਟੇਸ਼ਨ ਦੇ ਬਾਹਰ, ਉਹ ਮੁੜ ਕੇ ਰਾਜ ਗਰੇਵਾਲ ਉੱਥੇ ਦਾ ਸਾਬਕਾ ਮੈਂਬਰ ਪਾਰਲੀਮੈਂਟ ਰਿਹਾ, ਹਾਂ, ਉਹ ਉਹ ਕਹਿੰਦਾ ਇੱਥੇ ਤਾਂ ਕੋਈ ਇੰਸੀਡੈਂਟ ਨਹੀਂ ਹੋਈ, ਮੇਰੇ ਕੈਮਰੇ ਆ ਸਾਰਾ ਕੁਝ।
ਉਹਦਾ ਆਪਣਾ ਗੈਸ ਸਟੇਸ਼ਨ ਸੀ ਉਹ।
ਕਿੱਦਾਂ ਝੂਠ ਫੈਲਾ ਕੇ ਉਹ ਪੂਰਾ ਫੈਲਾਇਆ ਜਾਂਦਾ ਹੈਗਾ ਵੀ ਤਾਂ ਕਿ ਸਿੱਖਾਂ ਨੂੰ ਬਦਨਾਮ ਕੀਤਾ ਜਾਵੇ।
ਉਸ ਤੋਂ ਬਾਅਦ ਬਦਨਾਮ ਕੀਤਾ। ਉਸ ਤੋਂ ਬਾਅਦ ਦੇ ਵਿੱਚ ਜਿਹੜੀਆਂ ਉਹ ਗੋਰਿਆਂ ਦੀਆਂ ਵੈਬਸਾਈਟਾਂ ਆ, ਉਹਨਾਂ ਨੂੰ ਜਿਹੜਾ ਟੈਗ ਕਰਕੇ ਦਿਖਾਇਆ ਵੀ ਆਹ ਦੇਖੋ ਗੋਰੇ ਵੀ ਆਹ ਕੰਮ ਕਰਦੇ ਆ, ਉਦੋਂ ਤੁਸੀਂ ਚੁੱਪ ਹੋ ਜਾਂਦੇ ਆ, ਉਦੋਂ ਤੁਸੀਂ ਉਹ ਬੋਲਦੇ ਨਹੀਂ ਆ। ਸੋ ਇਹ ਇਹ ਜਿਹੜਾ ਬਦਨਾਮੀ ਇਸ ਟਾਈਮ ਕਰ ਰਹੇ ਆ, ਥਾਂ ਥਾਂ ਦੇ ਉੱਤੇ ਜਿਹੜੀ ਉਹ ਕੀਤੀ ਜਿਹੜੀ ਉਹ ਜਾ ਰਹੀ ਆ। ਸੋ ਬਹੁਤ ਹੀ ਸੁਚੇਤ ਤੇ ਸਤਰਕਤਾ ਦੇ ਨਾਲ ਚੱਲਣ ਦਾ ਇਹ ਵਕਤ ਆ ਗਿਆ ਆ। ਇੱਥੇ ਤੁਹਾਨੂੰ ਬਦਨਾਮ ਕਰਨਗੇ, ਇੱਕ ਦੂਜੇ ਦੇ ਨਾਲ ਲੜਾ ਰਹੇ ਆ, ਤਾਂ ਜੋ ਤੁਹਾਡੀ ਜਿਹੜੀ ਐਨਰਜੀ ਆ ਇਸ ਪਾਸੇ ਨੂੰ ਡਾਇਵਰਟ ਆ ਜਿਹੜੀ ਉਹ ਹੁੰਦੀ ਰਵੇ। ਸੋ ਹਾਲਾਤ ਜਿਹੜੇ ਆ ਉਹ ਇਦਾਂ ਦੇ ਬਣੇ ਪਏ ਹੈਗੇ ਆ। ਸੋ ਇਹ ਤੁਹਾਨੂੰ ਜਿਹੜਾ ਉਹ ਦੱਸਦੇ ਜਾਈਏ, ਇਹ ਰਾਹਤ ਰਾਓ ਦੇ ਮਾਮਲੇ ਦੇ ਵਿੱਚ ਫੋਰੈਕਸ ਦਾ ਇਹਦਾ ਕੰਮ ਸੀਗਾ। ਮਨੀ ਜਿਹੜੀ ਉਹ ਡਾਲਰਾਂ ਦੇ ਉਹ ਕਹਿ ਲਓ ਵੀ ਰੁਪਈਏ ਬਣਾਉਂਦਾ ਸੀ, ਰੁਪਈਆਂ ਦੇ ਡਾਲਰ ਬਣਾਉਂਦਾ ਸੀ, ਉਹ ਉਹਦਾ ਕੰਮ ਸੀਗਾ, ਝਗੜਾ ਉਹਦਾ ਕੋਈ ਹੋਰ ਸੀਗਾ। ਤੇ ਦੇਖੋ ਐਂਗਲ ਕੁੰਡੀ ਕਿੱਧਰਲੇ ਪਾਸੋਂ ਦੀ ਲਿਆ ਕੇ ਜਿਹੜੀ ਆ ਕਿਸ ਪਾਸੇ ਵੱਲ ਨੂੰ ਜਿਹੜੀ ਉਹ ਫਸਾਈ ਗਈ ਆ। ਸੋ ਇੱਥੇ ਤੱਕ ਜਿਹੜਾ ਗੋਦੀ ਮੀਡੀਆ ਆ ਉਹ ਗਿਰ ਚੁੱਕਾ ਆ ਤੇ ਇਹਨਾਂ ਨੇ ਇਦਾਂ ਹੀ ਬਦਨਾਮੀ ਕਰਨ ਦੇ ਵਿੱਚ ਕੋਈ ਜਿਹੜਾ ਉਹ ਕਸਰ ਨਹੀਂ ਛੱਡਣੀ। ਤੇ ਨਾਲ ਦੇ ਨਾਲ ਇਹ ਵੀ ਦੱਸਦੇ ਜਾਈਏ, ਬਹੁਤ ਸਾਰੀਆਂ ਇੱਥੇ ਸੰਸਥਾਵਾਂ ਬਣੀਆਂ ਆ ਵੀ ਅਸੀਂ ਆਹ ਆ ਤੇ ਅਸੀਂ ਉਹ ਆ ਤੇ ਉਹ ਉੱਦਾਂ ਆ ਤੇ ਉੱਦਾਂ ਆ, ਸਾਰਿਆਂ ਦੇ ਮੂੰਹ ਦੇ ਵਿੱਚ ਜਿੱਦਾਂ ਨਾ ਘੁੰਗਣੀਆਂ ਪੈ ਜਾਂਦੀਆਂ, ਬੋਲਦੇ ਹੀ ਕੋਈ ਕੱਖ ਨਹੀਂ। ਜਦੋਂ ਤਾਂ ਉੱਥੋਂ ਦੀ ਜਿਹੜੀ ਸਰਕਾਰ ਆ ਉਹ ਇਸ ਤਰੀਕੇ ਦੇ ਨਾਲ ਗਿਰੀਆਂ ਹੋਈਆਂ ਹਰਕਤਾਂ ਕਰਦੀ ਆ, ਇਹ ਚੁੱਪ ਹੋ ਜਾਂਦੇ ਆ। ਤੇ ਜੇ ਕਿਤੇ ਇਧਰੋਂ ਕਿਸੇ ਨੇ ਕੁਛ ਕਰ ਦਿੱਤਾ ਹੋਵੇ ਤਾਂ ਚਾਹੇ ਉਹ ਗਲਤੀ ਨਾਲ, ਚਾਹੇ ਉਹਦਾ ਬਣਦਾ ਆ ਤੇ ਚਾਹੇ ਉਸ ਨੂੰ ਉਸ ਦੀ ਸਜ਼ਾ ਮਿਲਣੀ ਚਾਹੀਦੀ ਆ, ਉਹ ਫਿਰ ਦੇਖਦੇ ਆ ਵੀ ਕਿਸ ਤਰੀਕੇ ਦੇ ਨਾਲ ਉਸ ਗੱਲ ਨੂੰ ਜਿਹੜਾ ਉਹ ਚੱਕਿਆ ਜਾਂਦਾ ਆ। ਸੋ ਜਿਹੜਾ ਗਲਤ ਆ ਉਹ ਗਲਤ ਆ, ਉਹ ਭਾਈ ਸਾਰਿਆਂ ਲਈ ਗਲਤ ਆ, ਉਹ ਸਾਰਿਆਂ ਲਈ ਕਰੋ। ਜੇ ਇੱਧਰ ਵਾਲਿਆਂ ਨੇ ਗਲਤ ਕੋਈ ਕੀਤਾ ਉਹ ਦਿਖਾਉਂਦੇ ਆ, ਤੇ ਜਦੋਂ ਉਹ ਗਲਤ ਕਰਦੇ ਆ ਤਾਂ ਭਾਈ ਉਦੋਂ ਵੀ ਮਾੜਾ ਜਿਹਾ ਜੀਰਾ ਰੱਖਿਆ ਕਰੋ, ਉਦੋਂ ਵੀ ਜਿਹੜਾ ਉਹ ਇਹਨਾਂ ਦੇ ਉਲਟ ਬੋਲਣ ਦਾ ਜਿਹੜੀ ਹਿੰਮਤ ਜ਼ਰੂਰ ਰੱਖੋ।
ਮੈਂ ਹੈਰਾਨ ਹੁੰਨਾ ਆ ਵੀ ਜਦੋਂ ਭਾਈ ਨਿੱਜਰ ਵਾਲਾ ਮਾਮਲਾ ਹੋਇਆ, ਕੈਨੇਡਾ ਦੇ ਮੀਡੀਆ ਨੇ ਬੜਾ ਰੌਲਾ ਪਾਇਆ, ਪ੍ਰੂਫ ਦਿਓ ਜੀ, ਟਰੂਡੋ ਝੂਠ ਬੋਲਦਾ ਆ, ਸਾਡੇ ਵੀਜ਼ੇ ਬੰਦ ਹੋ ਗਏ, ਲੋਕ ਵੀ ਤੜਫਣ ਲੱਗ ਪਏ ਹਨਾ। ਤੇ ਹੁਣ ਤੁਸੀਂ ਦੇਖੋ ਇਸ ਨਿਊਜ਼ ਦੇ ਉੱਤੇ ਕਿੰਨਾ ਕੁ ਮੀਡੀਆ ਬੋਲਦਾ, ਸਿਰਫ ਇੱਕ ਦੋ ਜਾਣਿਆਂ ਨੂੰ ਛੱਡ ਕੇ ਕੋਈ ਵੀ ਮੀਡੀਆ ਇਸ ਖਬਰ ਤੇ ਨਹੀਂ ਬੋਲਿਆ। ਹਾਲਾਂਕਿ ਮੈਨੂੰ ਲੱਗਦਾ ਸਰੀ ਦੇ ਵਿੱਚ ਪੰਜ ਛੇ Radio ਸਟੇਸ਼ਨ ਆ, ਅਖਬਾਰਾਂ ਆ, ਕਿੰਨੇ YouTube channel ਚੱਲਦੇ ਹੈਗੇ ਆ ਹਨਾ, ਕਿੰਨੇ ਟੀਵੀ ਸਟੇਸ਼ਨ ਆ। ਸੋ ਘੱਟੋ ਘੱਟ ਯਾਰ ਤੁਹਾਡੇ ਮੁਲਕ ਦੀ ਬੇਇੱਜ਼ਤੀ ਹੋ ਰਹੀ ਹੈ ਵੀ ਤੁਸੀਂ ਘੱਟੋ ਘੱਟ ਇਹ ਤਾਂ ਬੋਲੋ ਵੀ ਆਹ ਕੀ ਤੁਸੀਂ ਝੂਠ ਬੋਲ ਰਹੇ ਹੈਗੇ ਆ।
ਬਿਲਕੁਲ।